Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸਾਰੇ ਮੈਂਬਰ ਤੁਸੀਂ ਦੇਖਦੇ ਹੋ, ਵੀਲਚੇਅਰਾਂ ਵਾਲੇ ਵੀਲਚੇਅਰਾਂ ਤੇ ਬੈਠੇ ਨੇ, ਜਿਹੜੇ ਸਾਡੇ ਛੋਟੇ ਸਪੈਸ਼ਲ ਬੱਚੇ ਨੇ, ਸਪੈਸ਼ਲ ਸਕੂਲ ਦੇ ਵਿਦਿਆਰਥੀ ਨੇ, ਉਹ ਵੀ ਸਾਰੇ ਯੂਨੀਫਾਰਮ ਪਾ ਕੇ ਲਾਈਨਾਂ ਦੇ ਵਿੱਚ ਬੈਠੇ ਨੇ। ਤੇ ਅੱਜ ਅਸੀਂ ਇੱਕ ਐਨੂਅਲ ਪਿਕਚਰ ਕਰ ਰਹੇ ਹਾਂ, ਫੋਟੋ ਖਿੱਚ ਰਹੇ ਹਾਂ, ਜਿਹੜੀ ਹਰ ਸਾਲ ਇੱਕ ਵਾਰ ਖਿੱਚੀ ਜਾਂਦੀ ਹੈ ਗਰਮੀਆਂ ਦੇ ਵਿੱਚ ਤੇ ਇੱਕ ਵਾਰ ਖਿੱਚੀ ਜਾਂਦੀ ਹੈ ਸਰਦੀਆਂ ਦੇ ਵਿੱਚ। ਕਿਵੇਂ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਬਾਪੂ, ਬਜ਼ੁਰਗ, ਸਾਡੇ ਵੀਰ, ਬੱਚੇ, ਨੌਜਵਾਨ ਵੀਰ, ਨੌਜਵਾਨ ਭੈਣਾਂ, ਸਾਡੇ ਵਲੰਟੀਅਰ, ਸੇਵਾਦਾਰ ਸਾਰੇ ਤੁਸੀਂ ਦੇਖੋ ਕਿਵੇਂ ਆਪਣੀ ਆਪਣੀਆਂ ਡਿਊਟੀਆਂ ਤੇ ਲੱਗੇ ਹੋਏ ਨੇ। ਔਰ ਹਰ ਇੱਕ ਬੰਦਾ ਕਿਸੇ ਦੀ ਦਸਤਾਰ ਬੰਨ੍ਹ ਰਿਹਾ, ਕੋਈ ਕੋਈ ਕਿਸੇ ਦੇ ਟੋਪੀਆਂ ਦੇ ਰਿਹਾ, ਕੋਈ ਕਿਸੇ ਨੂੰ ਲਾਈਨ ਦੇ ਵਿੱਚ ਠੀਕ ਕਰਕੇ ਬਿਠਾ ਰਿਹਾ। ਸਾਰੇ ਬੱਚੇ ਸਾਡੇ ਬਿਠਾ ਕੇ ਕਰੀਬ 7 ਤੋਂ 800 ਮੈਂਬਰ ਆ ਜਿਹੜਾ ਇੱਕ ਲਾਈਨਾਂ ਦੇ ਵਿੱਚ ਇੱਕ ਥਾਂ ਤੇ ਇਕੱਠੇ ਹੋਏ ਆ ਅਸੀਂ, 700 ਤੋਂ 800 ਬੰਦਾ, ਕਰੀਬ 100, ਸਵਾ 100 ਕੁ ਬੰਦਾ ਜਿਹੜਾ ਹਜੇ ਨਹੀਂ ਆ ਸਕਦਾ। ਬਾਕੀ 700 ਬੰਦਾ ਅਸੀਂ ਇੱਥੇ ਇਕੱਤਰ ਹੋਏ ਆ ਤੇ 100 ਕੁ ਬੰਦਾ ਆਇਆ ਨਹੀਂ ਤੇ 100 ਕੁ ਬੰਦਾ ਇਦਾਂ ਦਾ ਵਾ ਜਿਹੜਾ ਐਜ ਏ ਸੇਵਾਦਾਰ ਵਲੰਟੀਅਰ ਠੀਕ ਹੋ ਕੇ ਸਾਡੇ ਨਾਲ ਸੇਵਾ ਤੇ ਲੱਗੇ ਹੋਏ ਨੇ। ਉਹਨਾਂ ਨੇ ਅੱਜ ਆਹ ਟੀ-ਸ਼ਰਟਾਂ ਪਾਈਆਂ ਹੋਈਆਂ ਦੂਜੀਆਂ ਨੀਲੇ ਰੰਗ, ਸਰਜਾਈ ਰੰਗ ਦੀਆਂ। ਇਹ ਉਹ ਟੀ-ਸ਼ਰਟਾਂ ਵੀਰਾਂ ਦੇ ਵਲੰਟੀਅਰਾਂ ਦੇ ਪਾਈਆਂ ਹੋਈਆਂ ਜਿਹੜੇ ਸੇਵਾਦਾਰ ਨੇ। ਤੇ ਇਸ ਤਰ੍ਹਾਂ ਛੋਟੇ ਬੱਚੇ ਨੇ ਸਾਡੇ ਕੋਲੇ 100 ਦੇ ਕਰੀਬ, ਸਪੈਸ਼ਲ ਚਾਈਲਡ ਵੀ ਆ ਤੇ ਇਹ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ ਬੱਚੇ ਉਹ ਵੀ ਆ। ਇਹ ਇਤਿਹਾਸਕ ਤਸਵੀਰਾਂ ਨੇ ਸਾਡੇ ਘਰ ਦੀਆਂ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੱਜ, ਜਦੋਂ ਇਹ ਖਿੱਚ ਕੇ ਤਸਵੀਰ ਕੰਧ ਤੇ ਲੱਗਣੀ ਆ ਤੇ ਅਗਲੇ ਸਾਲ ਜਦੋਂ ਅਸੀਂ ਇਹ ਤਸਵੀਰ ਵੱਲ ਤੱਕਦੇ ਆ ਤਾਂ ਇਹ ਤਸਵੀਰ ਚੋਂ ਬਹੁਤ ਸਾਰੇ ਮੈਂਬਰ ਮਿਸ ਹੋ ਜਾਂਦੇ ਆ, ਜਾਂ ਤਾਂ ਆਪਣੇ ਘਰਾਂ ਨੂੰ ਚਲੇ ਜਾਂਦੇ ਠੀਕ ਹੋ ਕੇ, ਬਹੁਤ ਸਾਰੇ ਰੱਬ ਦੇ ਘਰ ਵੀ ਚਲੇ ਜਾਂਦੇ ਆ ਤੇ ਬਹੁਤ ਸਾਰੇ ਨਵੇਂ ਮੈਂਬਰ ਵੀ ਆ ਜਾਂਦੇ ਆ। ਬਹੁਤ ਧੰਨਵਾਦ ਜੀ ਸਾਰਿਆਂ ਦਾ, ਸ਼ੁਕਰੀਆ ਜੀ। ਬਸ ਅਰਦਾਸ ਕਰਿਓ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਮੈਂਬਰਾਂ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ ਤੇ ਇਹਨਾਂ ਨਿੱਕੇ ਨਿੱਕੇ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਜ਼ਰੂਰ ਸਾਰੇ ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।